ਅੱਜ ਬੜੀਆਂ ਸਫਾਈਆਂ ਹੋਣ ਡੀਆਂ, ਆਉਣਾ ਹੀ ਕਿਸੇ ਨੇ?
ਆਉਣਾ ਕਿੰਨੇ ਆ, ਮੰਮੀ ਹੁਣੇ ਹੀ ਆਉਣਾ ਸੀ।
ਅੱਛਾ।
ਤੇ ਸਾਫ ਸਫਾਈ ਵੀ ਜ਼ਰੂਰੀ ਆ, ਮੁੜ ਕੇ ਐਵੇਂ ਝਿੜਕਾਂ ਥੋੜੀ ਖਾਣੇ ਆ ਘਰਦਿਆਂ ਤੋਂ।
ਆਹ ਨਹੀਂ ਨਹੀਂ, ਅੱਗੇ ਨੀ ਨਾ ਕਵਰ ਕਵਰ ਸੈੱਟ ਕਰਦੀ ਹੁੰਦੀ, ਮੈਂ ਤਾਂ ਹੀ ਵੇਖਣ ਡਈ, ਮੈਨੂੰ ਲੱਗਦਾ ਮੰਮੀ ਆਉਣ ਲੱਗੀ ਅੱਜ।
ਉਹ ਦੀਦੀ ਮੈਂ ਤੇ ਅੱਗੇ ਵੀ ਕਰਨੀ ਆ, ਤੁਹਾਨੂੰ ਬਸ ਬਹਾਨਾ ਚਾਹੀਦਾ ਵਾ। ਤੁਸੀਂ ਉਦੋਂ ਵੇਖਦੇ ਨਹੀਂ ਨਾ, ਅੱਜ ਤੁਹਾਨੂੰ ਦਿਖਣ ਡਿਆ ਵਾ।
ਬਹਾਨਾ ਕਾਹਦਾ ਚਾਹੀਦਾ, ਮੈਂ ਤੈਨੂੰ ਪੁੱਛਣ ਆਈ ਸੀ ਵੀ ਰੋਟੀ ਦਾ ਕੀ ਬਣਾਉਣਾ ਆ, ਮੈਂ ਤੇਰੇ ਨਾਲ ਹੈਲਪ ਕਰਾ ਦਿੰਦੀ।
ਕੋਈ ਨਹੀਂ, ਵੇਖ ਲਓ ਆਪਣੇ ਹਿਸਾਬ ਨਾਲ ਕੀ ਬਣਾਈਏ ਰੋਟੀ ਦਾ।
ਤੇ ਮੰਮੀ ਕੀ ਖਾਂਦੇ ਹੁੰਦੇ?
ਮੰਮੀ ਤੇ ਖਾ ਹੀ ਲੈਂਦੇ ਜੋ ਵੀ ਬਣਿਆ ਹੋਵੇ, ਉਹਨਾਂ ਨੂੰ ਨਹੀਂ ਹੁੰਦਾ ਵੀ ਮੇਰੇ ਵਾਸਤੇ ਕੁਝ ਸਪੈਸ਼ਲ ਹੀ ਤਿਆਰ ਕਰੋ। ਬਾਕੀ ਤੁਸੀਂ ਦੱਸ ਦਿਓ ਕੀ ਬਣਾਈਏ, ਤੁਹਾਡੇ ਨਾਲ ਹੀ ਸਲਾਹ ਵਾ।
ਨਹੀਂ, ਜਿੱਦਾਂ ਤੂੰ ਕਹੇਂਗੀ ਨਾ ਉਹੀ ਬਣਾ ਲੈਂਦੇ। ਰੋਟੀ ਪਾਣੀ ਦਾ ਮੈਂ ਕਰ ਦਿੰਦੀ ਤੇ ਤੂੰ ਸਫਾਈ ਕਰ ਲੈ।
ਚਲੋ ਕੋਈ ਨਹੀਂ, ਉਹਦਾ ਸਫਾਈ ਦਾ ਨਿਬੜ ਹੀ ਚੱਲਿਆ ਵਾ ਤੇ ਪਰ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਹਾਂਜੀ।
ਅਸੀਂ ਆਪਸ 'ਚ ਭਾਵੇਂ ਸੌ ਵਾਰੀ ਲੜਦੀਆਂ ਵਾ, ਪਰ ਮੰਮੀ ਤੱਕ ਗੱਲਾਂ ਨਾ ਪਹੁੰਚਣ।
ਹਾਂਜੀ।
ਇਹ ਨਾ ਹੋਏ ਵੀ ਤੁਸੀਂ ਮੰਮੀ ਲਾਗੇ ਬਹਿ ਕੇ ਤੇ ਘੁਣ ਘੁਣ ਕਰਦੇ ਰਹੋ ਤੇ ਮੇਰੇ ਖਿਲਾਫ ਉਹਨਾਂ ਦੇ ਕੰਨ ਭਰਦੇ ਰਹੋ।
ਮੈਂ ਸ਼ੁਦੈਣ ਆ ਜਿਹੜੀ ਗੱਲ ਕਰਾਂਗੀ ਉਹਨਾਂ ਲਾਗੇ? ਮੈਂ ਨਹੀਂ ਗੱਲ ਕਰਦੀ। ਜਦ ਤੇਰੀ ਮੰਮੀ ਹੁਣੀ ਸੱਦਣ ਲੱਗੇ ਆ ਨਾ, ਤੇ ਇਹਨਾਂ ਨੇ ਮੰਮੀ ਡੈਡੀ ਮੇਰੇ ਵੀ ਸੱਦਣੇ ਆ। ਜੋ ਤਾਂ ਮੈਨੂੰ ਪਤਾ ਆ, ਜੇ ਮੰਮੀ ਤੇਰੀ ਹੁਣੀ ਆਉਣ ਲੱਗੇ ਆ ਨਾ, ਤੇ ਕੱਲ ਨੂੰ ਮੇਰੀ ਮੰਮੀ ਹੁਣੀ ਵੀ ਆਣੇ ਆ। ਜੇ ਮੈਂ ਗੱਲ ਕਰਾਂਗੀ ਤੇ ਤੂੰ ਕਿਹੜਾ ਪਿੱਛੇ ਹਟਣਾ, ਤੂੰ ਵੀ ਤਾਂ ਫਿਰ ਗੱਲ ਕਰ ਹੀ ਦੇਣੀ ਹੈ ਨਾ।
ਮੈਂ ਤੇ ਤੁਹਾਡੇ ਨਾਲ ਤਾਂ ਗੱਲ ਕੀਤੀ ਆ ਵੀ ਉਦਣ ਵਾਲਾ ਕੰਮ ਨਾ ਹੋਏ। ਰੋਟੀ ਤੁਸੀਂ ਆਪਣੀ ਮਰਜ਼ੀ ਨਾਲ ਲਾਈ ਸੀ ਤੇ ਦੱਸਿਆ ਇਕੱਲੇ ਇਕੱਲੇ ਜੀ ਨੂੰ ਹੀ, ਇਸ ਕਰਕੇ ਗੱਲ ਕੀਤੀ ਆ ਵੀ ਅੱਜ ਤੁਸੀਂ ਆਪਣੀ ਮਰਜ਼ੀ ਨਾਲ ਕੰਮ ਕਰਨ ਦੇ ਹੋ, ਮੰਮੀ ਨੇ ਆਉਣਾ ਵਾ, ਤੁਸੀਂ ਮੰਮੀ ਨੂੰ ਦੱਸਣ ਬਹਿ ਜਾਓ, ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਜੇ ਮੈਂ ਹੁਣ ਤੱਕ ਆਪਣੇ ਪੇਕੇ ਕੋਈ ਗੱਲ ਨਹੀਂ ਨਾ ਕੀਤੀ ਤੇ ਤੁਹਾਡਾ ਵੀ ਫਰਜ਼ ਇਹ ਬਣਦਾ ਵਾ ਵੀ ਤੁਸੀਂ ਕੋਈ ਗੱਲ ਉਹਨਾਂ ਨਾਲ ਨਾ ਕਰੋ, ਤੇ ਜੇ ਤੁਸੀਂ ਕਰੋਗੇ ਤੇ ਫਿਰ ਮੈਂ ਤੇ ਕਰਨੋਂ ਰਹਿਣਾ ਨਹੀਂ, ਇਹ ਗੱਲ ਤੁਹਾਨੂੰ ਵੀ ਪਤਾ।
ਮੈਂ ਨਹੀਂ ਗੱਲ ਕਰਦੀ ਮੰਮੀ ਨਾਲ ਕੋਈ ਵੀ, ਠੀਕ ਹੈ? ਜੇ ਕਹਿੰਦੇ ਮੈਂ ਲਾਗੇ ਵੀ ਨਹੀਂ ਬੈਠਦੀ।
ਮੈਂ ਇਹ ਥੋੜ੍ਹੀ ਕਹਿਣ ਡਈ ਆ ਵੀ ਦੀਦੀ ਤੁਸੀਂ ਲਾਗੇ ਨਹੀਂ ਬਹਿਣਾ, ਮੈਂ ਤੇ ਇਹ ਸਗੋਂ ਕਹਿਣ ਡਈ ਆ ਵੀ ਸਗੋਂ ਵਧੀਆ ਵਾ ਆਉਣਗੇ, ਅਸੀਂ ਉਹਨਾਂ ਨੂੰ ਇਕੱਠੀਆਂ ਹੋ ਕੇ ਦੱਸਾਂਗੀਆਂ। ਤੇ ਪਰ ਜੇ ਤੁਸੀਂ ਇੱਦਾਂ ਕਰੋਗੇ ਅੜੀਆਂ ਤੇ ਫਿਰ ਵੀ ਗੱਲ ਨਹੀਂ ਨਾ ਬਣਦੀ।
ਨਹੀਂ, ਮੈਂ ਨਹੀਂ ਅੜੀ ਕੋਈ ਵੀ ਕਰਦੀ, ਤੇ ਜਿਹੜਾ ਵੀ ਕੰਮ ਕਰਨ ਵਾਲਾ ਨਾ ਤੂੰ ਮੈਨੂੰ ਦੱਸ ਦੇ ਤੇ ਮੈਂ ਕਰ ਦਿੰਦੀ ਹਾਂ।
ਚਲੋ ਵੇਖ ਲਓ ਫਿਰ, ਤੁਸੀਂ ਰੋਟੀ ਦਾ ਕਹਿਣ ਡੇ ਸੀ, ਉੱਦਾਂ ਵੀ ਵਾਰੀ ਤੁਹਾਡੀ ਆ ਅੱਜ, ਵਾਰੀ ਦੇ ਹਿਸਾਬ ਨਾਲ ਹੀ ਚੱਲੀ ਜਾਂਦੇ ਆ।
ਚਲ ਠੀਕ ਹੈ, ਮੈਂ ਲਾ ਲਾਂ ਫਿਰ ਰੋਟੀ ਤੇ ਕਰ ਦੇ ਮਾੜੀ ਮਾੜੀ ਸਫਾਈ ਫਿਰ ਜਿਹੜੀ ਕਰਨ ਵਾਲੀ।
ਸਫਾਈ ਤੇ ਹੋ ਗਈ ਆ। ਇਹਨਾਂ ਨੂੰ ਪਤਾ ਨਹੀਂ ਕਿੱਥੋਂ ਭਿਣਕ ਲੱਗ ਜਾਂਦੀ ਆ ਵੀ ਮੰਮੀ ਹੁਣ ਆਉਣਾ ਵਾ। ਪਰ ਇੱਕ ਗੱਲ ਤੇ ਚੰਗੀ ਆ ਵੀ ਪਤਾ ਲੱਗ ਗਿਆ ਵਾ, ਨਹੀਂ ਤੇ ਮੈਨੂੰ ਦੱਸਣਾ ਪੈਣਾ ਸੀ ਤੇ ਇਹਨਾਂ ਕਹਿਣਾ ਤੂੰ ਕਿਹੜਾ ਮੇਰੇ ਨਾਲ ਸਲਾਹ ਕੀਤੀ। ਹੁਣ ਘੱਟੋ ਘੱਟ ਕੰਮ ਤੇ ਕਰਨਗੇ। ਤੇ ਇਹ ਆ ਬਸ ਮੰਮੀ ਨਾ ਕੋਈ ਗੱਲ ਕਰ ਦੇਣ। ਹੁਣ ਘਰ ਦੇ ਵਿੱਚ ਜੋ ਹੋਣ ਡਿਆ ਤੇ ਸਾਨੂੰ ਹੀ ਪਤਾ ਵਾ ਨਾ, ਤੇ ਜੇ ਉਹਨਾਂ ਤੱਕ ਗੱਲ ਪਹੁੰਚੀ ਨਾ, ਉਹਨਾਂ ਮੈਨੂੰ ਛੱਡਣਾ ਨਹੀਂ ਹੈਗਾ। ਸਫਾਈ ਕਰ ਹੀ ਲਵਾਂ।
ਪਰਮੀਤ, ਕੱਪੜੇ ਮੇਰੇ ਠੀਕ ਆ?
ਹਾਂਜੀ। ਹਾਂ, ਕੱਪੜੇ ਤਾਂ ਠੀਕ ਆ।
ਬਾਜ਼ਾਰ ਚੱਲਿਆ ਸੀ।
ਕੀ ਕਰਨ ਜਾਣਾ ਹੈ?
ਉਹ ਭੂਆ ਆਉਣ ਡਈ ਆ।
ਭੂਆ ਨੂੰ ਕੀ ਕੰਮ ਪੈ ਗਿਆ?
ਕੰਮ ਹੁਣ ਮੈਨੂੰ ਪਤਾ ਨਹੀਂ, ਉਹ ਫੋਨ ਆਇਆ ਸੀ ਤੇ ਅਸੀਂ ਆ ਕੇ ਲੈ ਜਾ ਮੈਨੂੰ।
ਅੱਛਾ, ਰਹਿਣ ਆਉਣਾ ਵਾ?
ਪਰਮੀਤ, ਇੱਥੋਂ ਤੱਕ ਮੈਨੂੰ ਲੱਗਦਾ ਨਾ ਭੂਆ ਨੇ ਰਹਿਣ ਹੀ ਆਉਣਾ ਵਾ, ਕਿਉਂ ਕਾਫੀ ਦਿਨ ਹੋਏ ਭੂਆ ਆਈ ਨਹੀਂ ਸਾਡੇ ਕੋਲ ਨਾ।
ਆਹੋ, ਜੋ ਬੰਦੇ ਵਿਆਹ ਦੀ ਆਈ ਹੈ ਤੇ ਜਦੋਂ ਵੀ ਰਹਿਣ ਆਉਂਦੀ ਹੈ, ਰਹਿਣ ਹੀ ਆਉਂਦੀ ਹੈ।
ਤੇ ਹੁਣ ਫਿਰ ਭੂਆ ਹੁਣ ਭੂਆ ਰਹਿਣ ਹੀ ਆਉਣ ਲੱਗੀ ਆ।
ਇਹਦਾ ਸੁਭਾਅ ਵੀ ਬੜਾ ਕੱਬਾ ਵਾ, ਇਹ ਤਾਂ ਕਿਸੇ ਨੂੰ ਟਿਕਣ ਨੀ ਦਿੰਦੀ, ਨਾ ਇਹਨੂੰ ਕੰਮ ਪਸੰਦ ਆਉਂਦਾ ਕਿਸੇ ਦਾ ਨਾ ਕੁਛ।
ਮੈਂ ਹੁਣ ਫਿਰ ਕਰ ਲਓ ਤੁਸੀਂ ਦੋਵੇਂ ਜਣੀਆਂ ਤਿਆਰੀ।
ਦੋਵਾਂ ਜਣਿਆਂ ਨੇ ਤਿਆਰੀ ਕੀ ਕਰਨੀ ਹੈ, ਉਧਰੋਂ ਜੋਤ ਦੀ ਮੰਮੀ ਆਉਣ ਲੱਗੀ ਹੈ। ਮੈਨੂੰ ਤਾਂ ਹੁਣ ਇਹ ਟੈਨਸ਼ਨ ਪਈ ਹੈ ਕਿ ਉਹਦੀ ਮੰਮੀ ਨਾਲ ਨਾ ਲੜ ਪਏ ਕਿਤੇ।
ਪਰਮੀਤ, ਮੰਮੀ ਦਾ ਤਾਂ ਮੈਨੂੰ ਪਤਾ ਨਹੀਂ, ਇਹ ਨਾ ਹੋਵੇ ਮੰਮੀ ਦੇ ਸਾਹਮਣੇ ਹੀ ਸਾਰਾ ਸਾਡੇ ਘਰ ਦਾ ਝੁੱਗਾ ਚੌੜ ਹੋ ਜੇ।
ਤੇ ਤੁਸੀਂ ਬਾਅਦ ਚੋਂ ਸੱਦ ਲੈਣਾ ਸੀ ਭੂਆ ਨੂੰ।
ਪਰਮੀਤ, ਮੈਂ ਥੋੜ੍ਹਾ ਸੱਦਿਆ ਭੂਆ ਨੂੰ, ਭੂਆ ਦਾ ਤਾਂ ਫੋਨ ਆਇਆ, ਮੈਨੂੰ ਤਾਂ ਪਤਾ ਵੀ ਨਹੀਂ।
ਭੂਆ ਤਾਂ ਕਿਸੇ ਦੇ ਸਮਝਿਆ ਵੀ ਨਹੀਂ ਕੀ ਸਮਝਦੀ, ਜਦੋਂ ਬੋਲਣ ਤੇ ਆ ਗਈ।
ਚੱਲ ਤੁਸੀਂ ਇੱਦਾਂ ਕਰਿਓ, ਕੋਈ ਵੀ ਗਲਤੀ ਨਾ ਹੋਵੇ ਤੁਹਾਡੇ ਦੋਨਾਂ ਕੋਲ।
ਅਸੀਂ ਗਲਤੀ ਕੀ ਕਰਨੀ ਆ, ਭੂਆ ਗਲਤੀਆਂ ਲੱਭਦੀ ਹੈ। ਕੋਈ ਵੀ ਕੰਮ ਕਰਨਾ, ਤੁਸੀਂ ਆਹ ਨਹੀਂ ਕੀਤਾ ਚੱਜ ਦਾ, ਤੁਸੀਂ ਉਹ ਨਹੀਂ ਕੀਤਾ ਚੱਜ ਦਾ।
ਹੁਣ ਜੇ ਪਿੰਡੋਂ ਤੁਰਨ ਲੱਗੀ ਫੋਨ ਕਰਦੀ ਤੇ ਫਿਰ ਤਾਂ ਮੈਂ ਕੋਈ ਨਾ ਕੋਈ ਬਹਾਨਾ ਮਾਰ ਦਿੰਦਾ, ਤੇ ਹੁਣ ਮੈਂ ਕੀ ਕਹਿੰਦਾ ਕਿ ਨਹੀਂ ਭੂਆ ਕਿਸੇ ਨੇ ਨਹੀਂ ਆਉਣਾ ਤੈਨੂੰ ਲੈਣ ਵਾਸਤੇ।
ਫੋਨ ਕਿਹਦਾ ਹੈ, ਭੂਆ ਦਾ ਆਇਆ ਕਿ ਜਾਂ ਮੁੰਡੇ ਦਾ?
ਭੂਆ ਦਾ ਹੀ ਆਇਆ ਇਹ, ਮੈਂ ਆ ਕੇ ਚੱਲੀ ਆ ਤੇ ਮੈਨੂੰ ਲੈ ਜਾ ਆ ਕੇ ਬਾਜ਼ਾਰੋਂ ਬੱਸ ਸਟੈਂਡ ਤੋਂ।
ਇੱਕ ਨਵਾਂ ਹੀ ਸਿਆਪਾ ਪੈ ਗਿਆ ਸਾਡੇ ਘਰ ਦੇ ਨੂੰ, ਤਾਂ ਉਦੋਂ ਹੀ ਕਲੇਸ਼ ਮੁੱਕਣ ਡੇ, ਇਹਨੇ ਵੱਖਰੇ ਹੀ ਗੱਲਾਂ ਸ਼ੁਰੂ ਕਰ ਦੇਣੀਆਂ।
ਚੱਲ ਕੋਈ ਗੱਲ ਨਹੀਂ, ਮੈਂ ਫਿਰ ਹੋ ਕੇ ਆਉਣਾ, ਠੀਕ ਹੈ।
ਉਹ ਕਹਿੰਦੇ ਕੁਛ ਲੈ ਆਇਓ ਚਾਹ ਨਾ ਫਿਰ।
ਕੋਈ ਨਹੀਂ ਲੈ ਆਵਾਂਗਾ, ਹੋਰ ਖਾਲੀ ਚਾਹ ਥੋੜ੍ਹੀ ਪਿਲਾਉਣੀ ਆ ਭੂਆ ਨੂੰ।
ਆਹ ਖਾਲੀ ਚਾਹ ਪਿਆ ਕੇ ਘਰੋਂ ਨਿਕਲਣਾ ਕਿਤੇ।
ਹਾਂ ਚੱਲ ਠੀਕ ਹੈ ਫਿਰ।
ਹਾਂ, ਇੱਕ ਹੋਰ ਹੀ ਪੰਗਾ ਪੈ ਗਿਆ ਈ ਹੁਣ। ਮੰਮੀ ਆਉਣ ਲੱਗੀ ਤੇ ਕੋਈ ਗੱਲ ਨਹੀਂ, ਤੇ ਜੇ ਭੂਆ ਨੇ ਉਹਨੂੰ ਵੱਧ ਘੱਟ ਕੁਛ ਬੋਲਤਾ ਤੇ ਫਿਰ ਤੁਹਾਡੀ ਬੇਇੱਜ਼ਤੀ ਹੋ ਜਾਣੀ ਹੈ। ਉਹਨਾਂ ਕਹਿਣਾ ਕਿੱਦਾਂ ਦੇ ਰਿਸ਼ਤੇਦਾਰ ਆ ਇਹਨਾਂ ਦੇ। ਮੈਂ ਜੋਤ ਨੂੰ ਦੱਸ ਕੇ ਆਉਂਦੀ ਹਾਂ ਵੀ ਭੂਆ ਆਉਣ ਲੱਗੀ ਆ, ਹੁਣ ਚੁਕੰਨੀ ਰਵੀਂ, ਜੇ ਮਾੜੀ ਜਿਹੀ ਕੋਈ ਢਿੱਲ ਪੈ ਗਈ ਨਾ ਤਾਂ ਉਹਨੇ ਛੱਡਣਾ ਕਿਸੇ ਨੂੰ ਵੀ ਨਹੀਂ ਹੈ।
ਕਾਫੀ ਟਾਈਮ ਹੋ ਗਿਆ ਫੋਨ ਆਏ ਨੂੰ, ਭੂਆ ਪਹੁੰਚ ਗਈ ਹੋਣੀ ਆ। ਮੈਂ ਤਾਂ ਪਹੁੰਚਾ ਟਾਈਮ ਨਾਲ, ਜੇ ਕਿਤੇ ਮੈਂ ਲੇਟ ਹੋ ਗਿਆ ਨਾ ਤੇ ਭੂਆ ਨੇ ਮੇਰੀ ਕਲਾਸ ਲਾ ਦੇਣੀ ਆ।
ਕਿੱਥੇ ਚੱਲ ਪਏ ਭਾਜੀ
ਯਾਰ ਜਾਣਾ ਕਿੱਥੇ ਆ, ਭੂਆ ਆਉਣ ਡਈ ਉਹ।
ਅੱਜ?
ਹਾਂਜੀ, ਤੇ ਫੋਨ ਆਇਆ ਸੀ ਇਹ ਮੁਖਤਿਆਰ ਮੈਨੂੰ ਲੈ ਜਾ ਆ ਕੇ।
ਦੱਸਿਆ ਹੀ ਨਹੀਂ ਕਿਸੇ ਨੂੰ ਵੀ।
ਉਹ ਭਰਾ ਮੈਂ ਦੱਸ ਬੈਠਾ ਕਿ ਮੈਂ ਘਰ ਹੀ ਆ।
ਅੱਛਾ,
ਇਹ ਅੱਜ
ਉਹ ਮੰਮੀ ਹੋਣਾ ਨੇ ਵੀ ਆਉਣਾ ਸੀਗਾ ਤੇ ਫਿਰ ਕਿੱਦਾਂ ਬਣੂ ਗੱਲ?
ਕੋਈ ਗੱਲ ਨਹੀਂ, ਫਿਰ ਮੈਂ ਵੀ ਉਹ ਡਿਆ ਸੋਚਣ, ਪਰਮੀਤ ਵੀ ਉਹ ਡੀ ਟੈਨਸ਼ਨ ਲੈਣ ਕਿ ਇਹ ਤਾਂ ਕੰਮ ਖਰਾਬ ਹੋ ਗਿਆ।
ਅਸੀਂ ਤਾਂ ਉਧਰ ਦਾ ਪ੍ਰੋਗਰਾਮ ਬਣਾਇਆ ਸੀਗਾ ਤੇ ਮੈਨੂੰ ਕੀ ਪਤਾ ਸੀ ਆਹ ਕੰਮ ਪੈ ਜਾਣਾ, ਤੇ ਹੁਣ ਕਿੱਦਾਂ ਕਰੀਏ ਫਿਰ?
ਹੁਣ ਇੱਦਾਂ ਕਰੋ, ਤੁਸੀਂ ਨਾ ਜੋਤ ਨੂੰ ਸਮਝਾ ਦਿਓ ਮਾੜਾ ਜਿਹਾ, ਤੇ ਪਰਮੀਤ ਨੂੰ ਤਾਂ ਪਤਾ ਹੀ ਆ।
ਹੂੰ
ਤੇ ਬਾਕੀ ਇੱਦਾਂ ਹੈ ਕਿ ਜੇ ਕਿਤੇ ਘਰੋਂ ਤੁਰਨ ਲੱਗੀ ਭੂਆ ਫੋਨ ਕਰਦੀ ਨਾ, ਫਿਰ ਮੈਂ ਬਹਾਨਾ ਬਹੂਨਾ ਮਾਰ ਦੇਣਾ ਸੀ, ਫਿਰ ਮੈਂ ਕਹਿ ਦੇਣਾ ਸੀ ਉਹਨੂੰ ਫੋਨ ਹੀ ਕੀਤਾ।
ਚਲੋ ਕੋਈ ਨਹੀਂ, ਮੈਂ ਕਹਿ ਦਿੰਦਾ ਫਿਰ। ਹੂੰ ਉਹ ਆ ਫੇਰ ਤਾਂ ਕੋਈ ਗੱਲ ਨਹੀਂ, ਕਹਿ ਹੀ ਦੇਣਾ ਸੀਗਾ। ਉਹ ਦੱਸ ਵੀ ਗਾਂ ਉੱਥੇ ਬੰਦਾ ਪੁੱਛੇ ਤੂੰ ਪਹਿਲਾਂ ਤੁਰਨ ਲੱਗਿਆ ਫੋਨ ਕਰ, ਪੁੱਛ ਲਾ ਅਗਲੇ ਨੂੰ ਵੀ ਅਗਲੇ ਹੈਗੇ ਵੀ ਸਹੀ ਕਰ ਕਿ ਨਹੀਂ।
ਆਹੋ,
ਪਰ ਉਹਦਾ ਸੁਭਾਅ ਹੀ ਇਦਾਂ ਦਾ, ਕੀ ਕਰਨਾ।
ਛੇਤੀ ਆ ਜਾ ਮੁਖਤਿਆਰ, ਮੈਂ ਪਹੁੰਚ ਚੱਲੀ ਆ ਬੱਸ ਸਟੈਂਡ 'ਤੇ।
ਤੇ ਹੁਣ ਤੇ ਭਰਾ ਜਾਣਾ ਹੀ ਪੈਣਾ ਲੈਣ।
ਚਲੋ ਕੋਈ ਨਹੀਂ, ਤੁਸੀਂ ਆਓ ਕੰਮ ਕਰੋ, ਤੁਸੀਂ ਜਾਓ ਲੈ ਕੇ ਆਓ, ਤੇ ਮੰਮੀ ਨੂੰ ਫਿਰ ਮੈਂ ਇੱਕ ਦੋ ਦਿਨ ਰੁਕ ਜਾਂਦਾ, ਬਾਅਦ ਚ ਲੈ ਆਉਂਗਾ।
ਹਾਂ ਠੀਕ ਹੈ,
ਕਿਉਂ ਜੇ ਭੂਆ ਇੱਥੇ ਹੋਈ ਉਹਨੇ ਮੁੜ ਕੇ ਮੈਨੂੰ ਪਤਾ ਗੱਲ ਕਰਨੋਂ ਰਹਿਣਾ ਨਹੀਂ ਕੋਈ ਨਾ ਕੋਈ, ਹਨਾ? ਤੇ ਤੁਸੀਂ ਹੋ ਆਓ, ਕੋਈ ਗੱਲ ਨਹੀਂ, ਫਿਰ ਬਾਅਦ ਚ ਲੈ ਆਵਾਂਗੇ ਆਪਾਂ।
ਵੇਖ ਲਓ ਤੁਸੀਂ ਜੋਤ ਨਾਲ ਸਲਾਹ ਕਰ ਲਓ।
ਨਹੀਂ ਕੋਈ ਨਹੀਂ, ਮੈਂ ਫੋਨ ਕਰਾ ਦਿੰਦਾ, ਕੋਈ ਗੱਲ ਨਹੀਂ, ਉਹ ਤੇ ਕੋਈ ਗੱਲ ਨਹੀਂ ਹੈ।
ਠੀਕ ਹੈ, ਚਲੋ ਚੰਗਾ।
ਜਾਓ ਤੁਸੀਂ ਲੈ ਆਓ, ਕੋਈ ਗੱਲ ਜਾ ਕੇ। ਦੱਸ ਵੀ ਅੱਜ ਪ੍ਰੋਗਰਾਮ ਅਸੀਂ ਉੱਧਰ ਦਾ ਬਣਾਇਆ ਸੀਗਾ ਤੇ ਬੰਦਾ ਤੁਰਨ ਲੱਗਿਆ ਫੋਨ ਹੀ ਕਰਦੇ ਵੀ ਮੈਂ ਆਉਣ ਲੱਗੀ ਆ ਤੇ ਤੁਸੀਂ ਘਰੇ ਹੀ ਜੇ ਕੋਈ ਕੰਮ ਤਾਂ ਨਹੀਂ ਕਰਨ ਦੇ। ਸੁਭਾਅ ਹੀ ਇਦਾਂ ਦਾ ਭੂਆ ਦਾ, ਕਰਨਾ ਕੀ ਆ। ਕੋਈ ਗੱਲ ਨਹੀਂ, ਜੋਤ ਨੂੰ ਕਹਿਣਾ।
ਭੂਆ ਕੀ ਆਉਣ ਡਈ ਆ, ਆਫਤ ਹੀ ਆਉਣ ਡਈ ਆ। ਇਹਨੂੰ ਤਾਂ ਕਿਸੇ ਨੂੰ ਟਿਕਣ ਨਹੀਂ ਗਾ ਦੇਣਾ, ਨਾ ਇਹਨੂੰ ਕੰਮ ਕਿਸੇ ਦਾ ਪਸੰਦ ਆਉਂਦਾ, ਨਾ ਕੁਝ ਬਣਿਆ ਪਸੰਦ ਆਉਂਦਾ। ਉਹ ਹੁਣ ਜੋਤ ਦੀ ਮੰਮੀ ਨੇ ਆਉਣਾ ਸੀ, ਉਹਦੀ ਸੇਵਾ ਪਾਣੀ ਕਰਨੀ ਸੀ। ਇਹਨੇ ਤਾਂ ਕਿਸੇ ਨੂੰ ਰੋਟੀ ਵੀ ਨਹੀਂ ਚੱਜ ਨਾਲ ਖਾਣ ਦੇਣੀ। ਇੱਕ ਨਵਾਂ ਹੀ ਪੰਗਾ ਪੈ ਗਿਆ, ਮਸਾਂ ਕਿਤੇ ਸ਼ਾਂਤੀ ਨਾਲ ਦਿਨ ਨਿਕਲਣ ਲੱਗਦੇ ਆ, ਕੋਈ ਨਵਾਂ ਨਵਾਂ ਸਿਆਪਾ ਸ਼ੁਰੂ ਹੋ ਜਾਂਦਾ।
ਓਹੋ, ਰੋਟੀ ਬਣਾਉਣੀ ਪੈ ਗਈ ਆ ਤੇ ਭਾਰ ਲੱਗਣ ਦੀ ਆ। ਕੀ ਹੋ ਗਿਆ ਵਾ? ਕੱਲੇ ਗੱਲਾਂ ਕਰੀ ਜਾਂਦੇ ਜੇ। ਜੇ
ਤੂੰ ਹਜੇ ਇਦਾਂ ਬੋਲਣ ਡਈ ਆ ਨਾ, ਤੈਨੂੰ ਪਤਾ ਨਹੀਂ ਵੀ ਆਉਣ ਕੌਣ ਲੱਗਾ, ਫਿਰ ਤੂੰ ਹੀ ਚੁੱਪ ਹੋ ਜਾਣਾ।
ਮੰਮੀ ਨੇ ਹੀ ਆਉਣਾ ਵਾ।
ਉਹ ਮੰਮੀ ਦੀ ਤੇ ਕੋਈ ਗੱਲ ਹੀ ਨਹੀਂ, ਮੈਂ ਤਾਂ ਆਪ ਚਾਅ ਨਾਲ ਰੋਟੀ ਬਣਾਉਣ ਡਈ ਕਿ ਮੰਮੀ ਨੇ ਆਉਣਾ ਵਾ। ਭੂਆ ਆਉਣ ਲੱਗੀ ਆ।
ਹੁਣ ਕੀ ਹੋਇਆ? ਹਾਏ ਹਾਏ, ਜਿੱਥੇ ਮੰਮੀ ਨੇ ਆਉਣਾ ਵਾ, ਭੂਆ ਵੀ ਆ ਜੂਗੀ ਤੇ ਫਿਰ ਕੀ ਆ? ਦੋ ਰੋਟੀਆਂ ਮੰਮੀ ਨੇ ਖਾਣੀਆਂ, ਦੋ ਭੂਆ ਨੇ ਖਾ ਲੈਣੀਆਂ।
ਭੂਆ ਚੁੱਪ ਕਰਕੇ ਖਾਣ ਵਾਲੀ ਹੋਵੇ ਨਾ ਤੇ ਮੈਂ ਵੀ ਚਾਅ ਨਾਲ ਹੀ ਕਹਿਣਾ ਸੀ ਕੋਈ ਗੱਲ ਨਹੀਂ ਆ ਗਈ ਹੈ। ਤੈਨੂੰ ਹਜੇ ਭੂਆ ਦੇ ਸੁਭਾਅ ਦਾ ਨਹੀਂ ਪਤਾ, ਉਹਨੂੰ ਤਾਂ ਕੋਈ ਪਸੰਦ ਹੀ ਨਹੀਂ ਆਉਂਦਾ, ਉਹਨੇ ਸਾਰਾ ਘਰ ਸਿਰ ਤੇ ਚੁੱਕ ਲੈਣਾ ਵਾ।
ਭੂਆ ਹੈ ਤੇ ਇਨਸਾਨ ਹੀ ਆ ਨਾ, ਇਨਸਾਨਾਂ ਤੋਂ ਬਾਹਰ ਥੋੜੀ ਆ। ਐਵੇਂ ਡਰੀ ਜਾਂਦੇ ਜੇ ਭੂਆ ਨੇ ਆਉਣਾ, ਭੂਆ ਨੇ ਆਉਣਾ, ਉਹਨੇ ਬੜੀ ਤੋਪ ਗੱਡੀ ਹੈ ਦੱਸ।
ਹਾਂ, ਜਦੋਂ ਆਊਗੀ ਤੈਨੂੰ ਪਤਾ ਲੱਗ ਜਾਣਾ, ਜਦੋਂ ਤੈਨੂੰ ਉਹਨੇ ਟਿਕਣ ਨਾ ਦਿੱਤਾ ਕਿਸੇ ਪਾਸੇ। ਮੈਨੂੰ ਪਤਾ ਨਾ, ਤੇਰੇ ਹੁੰਦਿਆਂ ਤਾਂ ਉਹ ਆਈ ਨਹੀਂ ਹੈ।
ਉਹ ਮੇਰੀ ਗੱਲ ਸੁਣੋ, ਜਦੋਂ ਬੰਦੇ ਦੀਆਂ ਚੱਲਦੀਆਂ ਹੁੰਦੀਆਂ ਵਾ ਨਾ, ਉਹ ਬਥੇਰੀਆਂ ਚਲਾਉਂਦਾ ਵਾ। ਹੁਣ ਸਾਡੀ ਉਮਰ ਕਿੰਨੀ ਕਿੰਨੀ ਹੋ ਚੱਲੀ ਆ ਤੇ ਭੂਆ ਬੁੱਢੀ ਨਾ ਹੋਈ ਹੋਊਗੀ? ਸਾਡੀ ਭੂਆ ਲੱਗਦੀ ਹੈ ਅਕਸਰ ਉਹ।
ਉਹ ਤਾਂ ਗੱਲ ਤੇਰੀ ਠੀਕ ਹੈ ਜੋਤ, ਇਹਨੂੰ ਕੋਈ ਚੀਜ਼ ਪਸੰਦ ਨਹੀਂ ਆਉਂਦੀ, ਤੂੰ ਕੁਛ ਵੀ ਬਣਾ ਕੇ ਦੇਂਗੀ ਨਾ, ਉਹਨੇ ਛੱਤੀ ਨੁਕਸ ਕੱਢਣੇ ਆ ਵਿੱਚੋਂ।
ਤੇ ਬਣਾ ਕੇ ਦੇਣਾ ਹੀ ਕਿਉਂ ਵਾ? ਨਾ ਬਣਾ ਕੇ ਦੇਵਾਂਗੇ ਆਪੇ ਚੱਲ ਜੂਗੀ।
ਆ ਤਾਂ ਉਹਨੇ ਗੁੱਸੇ ਹੋ ਕੇ ਚੱਲ ਜਾਣਾ, ਉੱਥੇ ਜਾ ਕੇ ਕਹੇਗੀ ਵੀ ਮੇਰੀ ਸੇਵਾ ਨਹੀਂ ਕੀਤੀ ਇਹਨਾਂ ਨੇ, ਮੈਂ ਪੇਕੇ ਗਈ ਆ ਤੇ ਇੱਦਾਂ ਉੱਦਾਂ।
ਤੇ ਜੇ ਚੱਲ ਜੂਗੀ ਤੇ ਫਿਰ ਕੀ ਹੋਊਗਾ? ਤੁਸੀਂ ਤੇ ਐਵੇਂ ਦੀਦੀ ਡਰੀ ਜਾਂਦੇ ਜੇ।
ਇੱਦਾਂ ਵੀ ਨਹੀਂ ਨਾ ਉਹਨੇ ਚੱਲ ਜਾਣਾ, ਚੁੱਪ ਕਰਕੇ ਜਾਣ ਵਾਲੀ ਨਹੀਂ ਹੈਗੀ। ਤੂੰ ਇਹ ਨਾ ਸਮਝੀ ਕਿ ਆਪਾਂ ਉਹਨੂੰ ਕੁਛ ਦੇਵਾਂਗੇ ਚੁੱਪ ਕਰਕੇ ਚੱਲ ਜੂਗੀ, ਉਹਨੇ ਰਹਿਣਾ ਵੀ ਇੱਥੇ ਆ ਤੇ ਲੜਾਈ ਵੀ ਪੂਰੀ ਕਰਨੀ ਹੈ।
ਚੱਲ ਕੋਈ ਨਹੀਂ, ਅੱਗੇ ਅਸੀਂ ਦੋਵੇਂ ਜਣੀਆਂ ਕਰਦੀਆਂ, ਹੁਣ ਇੱਕ ਹੋਰ ਸਾਥੀ ਮਿਲ ਜੂਗਾ, ਹੋਰ ਫਿਰ ਕੀ, ਮੈਂ ਤੇ ਇਹੋ ਕਹਿ ਸਕਦੀ ਹਾਂ।
ਉਹ ਤਾਂ ਕੋਈ ਗੱਲ ਨਹੀਂ, ਹਾਂ ਮੰਮੀ ਤੇਰੀ ਆਣੀ ਆ, ਜਿੱਦਾਂ ਦਾ ਸੁਭਾਅ ਨਾ ਉਹਨੇ ਲੜ ਤੇਰੀ ਮੰਮੀ ਨਾਲ ਵੀ ਪੈਣਾ ਵਾ।
ਇਦਾਂ ਕਰਾਂ, ਮੰਮੀ ਨੂੰ ਮਨਾ ਨਾ ਕਰਦਾ ਫਿਰ।
ਨਹੀਂ ਨਹੀਂ, ਮੈਂ ਕਿੰਨੇ ਚਿਰ ਬਾਅਦ ਤੇ ਮੰਮੀ ਤੇਰੀ ਆਉਣ ਲੱਗੀ ਹੈ, ਮਨਾ ਕਿਉਂ ਕਰਨਾ? ਬਸ ਇੰਨਾ ਕੁ ਧਿਆਨ ਰੱਖੀ, ਜਦੋਂ ਭੂਆ ਆਉਣਗੇ ਨਾ, ਹਾਂ 'ਚ ਹਾਂ ਬਸ ਮਿਲਾਉਂਦੀ ਰਹੀਂ ਭੂਆ ਦੇ। ਹੋਰ ਕੋਈ
ਉਹ ਆਹ ਕੰਮ ਨਹੀਂ ਜੀ ਮੇਰੇ ਕੋਲ ਹੁੰਦਾ ਹੁੰਦਾ, ਭੂਆ ਨਾ ਹਾਂ ਨਾ ਹਾਂ ਮਿਲਾਉਣੀ ਮੈਂ।
ਜਿੰਨੀ ਦੇਰ ਤੱਕ ਮੰਮੀ ਇੱਥੇ ਆ ਉਨੀ ਦੇਰ ਕਰ ਲਈ ਨਾ, ਭੂਆ ਵੀ ਰਹਿਣ ਆਉਣ ਲੱਗੀ ਆ ਨਾ।
ਉਹ ਕੋਈ ਨਹੀਂ, ਵੇਖ ਲਾਂਗੇ ਜਿਹੜੀ ਭੂਆ ਨੇ ਆਉਣਾ ਵਾ ਨਾ।
ਵੇਖਾਂਗੇ ਉਦੋਂ ਕੀ ਬਣਦਾ ਵਾ। ਤੁਸੀਂ ਦੱਸੋ ਜੇ ਕੋਈ ਕੰਮ ਹੈਗਾ ਵਾ, ਮੈਨੂੰ ਕਿਸੇ ਦਾ ਡਰ ਡੁਰ ਨਹੀਂ ਮਾਰਿਆ ਹੈਗਾ।
ਨਹੀਂ, ਉਹ ਸਬਜ਼ੀ ਮੈਂ ਬਣਾਉਣ ਲੱਗੀ ਆ, ਮੈਨੂੰ ਮੈਂ ਤੈਨੂੰ ਸਮਝਾਉਣਾ ਸੀ, ਤੂੰ ਨਹੀਂ ਸਮਝਣਾ ਉਹ ਤੇਰੀ ਗੱਲ ਹੈ। ਮੈਂ ਬਸ ਇੱਕ ਵਾਰੀ ਦੱਸਣਾ ਸੀ ਕਿ ਭੂਆ ਦਾ ਸੁਭਾਅ ਇਦਾਂ ਦਾ ਹੀ ਉਹ, ਤੇ ਜਿੰਨ ਤੱਕ ਮੰਮੀ ਇੱਥੇ ਹੈ ਨਾ, ਉਹਦੀ ਹਾਂ 'ਚ ਹਾਂ ਮਿਲਾ ਦੀ।
ਉਹ ਮੈਂ ਨਹੀਂ ਡਰਦੀ ਕਿਸੇ ਭੂਆ ਭਾਵਾ ਤੋਂ, ਐਵੇਂ ਹਊਆ ਬਣਾ ਹੜਿਆ ਵਾ ਰਿਸ਼ਤੇਦਾਰਾਂ ਨੂੰ।
ਮੈਨੂੰ ਹਜੇ ਗੱਲ ਨਹੀਂ ਪਤਾ ਲੱਗਣ ਦੀ ਕਿ ਮੈਂ ਇਹਨੂੰ ਕਹਿਣ ਕੀ ਡਈ ਆਂ। ਇਹ ਸਮਝਦੀ ਹੈ ਫਿਰ ਮੈਂ ਹੀ ਚਲਾਕ ਹਾਂ। ਮੈਂ ਭੂਆ ਦੇ ਤੋਂ ਵੀ ਅੱਗੇ ਸਿਰਾ ਆ। ਜਦੋਂ ਇਹਨੇ ਤੈਨੂੰ ਕੋਈ ਚੀਜ਼ ਪਸੰਦ ਨਾ ਨਾ ਕੀਤੀ ਇਹਦੀ, ਇਹਨੂੰ ਫੇਰ ਅਕਲ ਆਉਣੀ ਹੈ। ਮੈਨੂੰ ਕੀ ਹੈ, ਮੈਂ ਤਾਂ ਸਮਝਾਤਾ ਨਾ, ਅੱਗੇ ਜੋ ਕਰਨਾ ਕਰੇ ਫਿਰ।
ਮੰਮੀ ਨੂੰ ਨਾ ਤੁਸੀਂ ਆਪ ਹੀ ਫੋਨ ਕਰ ਦਿਓ ਤੇ ਉਹਨਾਂ ਨੂੰ ਕਹੋ ਵੀ ਤੁਸੀਂ ਅੱਜ ਰਹਿਣ ਦਿਓ, ਠੀਕ ਆ?
ਮੰਮੀ ਨੂੰ ਰਹਿਣ ਕਿਉਂ ਦੋ?
ਉਹ ਮੈਂ ਤਾਂ ਕਰਕੇ ਕਹਿਣ ਡਿਆ ਵਾਂ ਕਿ ਭਾਜੀ ਗਏ ਆ ਭੂਆ ਨੂੰ ਲੈਣ ਤੇ ਉਹ ਗੱਲ ਕਰਨ ਲੱਗਿਆ ਵੇਂਦੀ ਨਹੀਂ ਕੀ ਕੱਖ ਵੀ, ਤੇ ਮੁੜ ਕੇ ਜੇ ਮੰਮੀ ਇੱਥੇ ਹੋਏ ਨਾ ਤੇ ਫੇਰ ਮੁੜ ਕੇ ਕੋਈ ਨਾ ਕੋਈ ਗੱਲਬਾਤ ਹੋ ਜਾਣੀ ਆ, ਤੇ ਫਿਰ ਆਪਣੇ ਘਰ ਦਾ ਹੀ ਤੈਨੂੰ ਪਤਾ ਵਾ ਵੀ।
ਤੁਸੀਂ ਆਪੇ ਤੇ ਮੈਨੂੰ ਕਿਹਾ ਸੀਗਾ ਵੀ ਮੰਮੀ ਨੂੰ ਫੋਨ ਕਰ ਦੋ।
ਉਹ ਮੈਂ ਕਿਹਾ ਸੀਗਾ ਪਰ ਉਦੋਂ ਇਹ ਨਹੀਂ ਨਾ ਪ੍ਰੋਗਰਾਮ ਹੈਗਾ ਵਿੱਚ।
ਆਹੋ ਤੇ ਚੱਲ ਕੋਈ ਨਹੀਂ, ਭੂਆ ਨੇ ਹੀ ਆਉਣਾ ਵਾ, ਨਾਲੇ ਮੰਮੀ ਵੀ ਮਿਲ ਗਿਲ ਲੈਣਗੇ। ਐਵੇਂ ਏਦਾਂ ਅੱਗੇ ਦੀਦੀ ਮੈਨੂੰ ਕਹਿਣ ਡੇ ਸੀ ਭੂਆ ਨੇ ਏਦਾਂ ਆਉਣਾ, ਤੂੰ ਏਦਾਂ ਕਰ ਲਈ, ਓਦਾਂ ਕਰ ਲਈ।
ਉਹ ਮੈਂ ਤੁਹਾਨੂੰ ਦੱਸ, ਮੈਂ ਮਾੜੇ ਵਾਸਤੇ ਕਹਿਣ ਡਿਆ? ਮੈਂ ਤੁਹਾਨੂੰ ਕਹਿਣਾ ਤੁਸੀਂ ਮੰਮੀ ਨੂੰ ਫੋਨ ਕਰ ਦਿਓ, ਉਹਨਾਂ ਨੂੰ ਕਹਿ ਦਿਓ ਵੀ ਕੋਈ ਗੱਲ ਨਹੀਂ, ਇੱਕ ਦੋ ਦਿਨ ਠਹਿਰ ਕੇ ਤੁਹਾਨੂੰ ਲੈ ਜਾਵਾਂਗੇ, ਕੋਈ ਕੰਮ ਪੈ ਗਿਆ ਕੋਈ, ਠੀਕ ਆ? ਇਹ ਤੁਹਾਡੇ ਭਲੇ ਵਾਸਤੇ ਕਹਿਣ ਡਿਆ ਵਾਂ।
ਉਹ ਮੈਂ ਨਹੀਂ ਫਿਰ ਫੋਨ ਫਾਨ ਕਰਨਾ, ਤੁਸੀਂ ਮਨਾ ਕਰ ਦਿਓ, ਮੇਰੇ ਕੋਲ ਆਇਆ ਨਹੀਂ ਜਾਣਾ। ਉਹ ਮਾਂ ਤੇ ਤਿਆਰ ਹੋ ਕੇ ਬੈਠੇ ਹੋਣੇ ਆ, ਹੁਣ ਮੈਂ ਮਨਾ ਕਰਾ ਦਾਂ।
ਮੇਰੇ ਕਹਿਣ ਦੀ ਗੱਲ ਹੋਰ ਵਾ ਤੇ ਤੁਹਾਡੇ ਕਹਿਣ ਦੀ ਗੱਲ ਹੋਰ ਵਾ। ਤੁਸੀਂ ਕਹੋ ਸਗੋਂ ਆਪ ਫੋਨ ਕਰਕੇ, ਮੈਂ ਕੀ ਕਹੂੰਗਾ? ਉਹਨਾਂ ਕਹਿਣਾ ਪਹਿਲਾਂ ਕਹਿੰਦੇ ਸੀ ਵੀ ਆ ਜਾਓ ਤੇ ਹੁਣ ਕਹਿੰਦੇ ਨਾ ਆਓ। ਤੁਸੀਂ ਫੋਨ ਕਰਕੇ ਕਹਿ ਦਿਓ ਵੀ ਕੋਈ ਕੰਮ ਪੈ ਗਿਆ ਵਾ ਤੇ ਦੋ ਚਾਰ ਦਿਨ ਠਹਿਰ ਕੇ ਫੇਰ ਤੁਹਾਨੂੰ ਲੈ ਜਾਂਗੇ, ਠੀਕ ਆ?
ਮਨਾ ਤੇ ਮੈਂ ਕਰ ਦਿੰਨੀ ਆ, ਪਰ ਮੈਨੂੰ ਚੰਗਾ ਥੋੜੀ ਲੱਗਣਾ ਵਾ।
ਉਹ ਚੰਗਾ ਕਿਹਨੂੰ ਲੱਗਣ ਡਿਆ ਵਾ ਦੱਸ? ਮੈਂ ਤਾਂ ਤਾਂ ਕਹਿੰਦਾ ਵੀ ਕੋਈ ਗੱਲਬਾਤ ਨਾ ਹੋਵੇ। ਤੁਸੀਂ ਫੋਨ ਕਰ ਦਿਓ, ਉਹਨਾਂ ਨੂੰ ਕਹੋ ਵੀ ਦੋ ਚਾਰ ਦਿਨ ਠਹਿਰ ਕੇ ਤੁਹਾਨੂੰ ਲੈ ਜਾਂਗੇ ਆ ਕੇ।
ਚਲੋ ਕੋਈ ਨਹੀਂ ਕਰ,
ਹਾਂ।
ਪਤਾ ਨਹੀਂ ਕਿਹੜੀ ਗੱਲ ਵਾ ਜਿਹੜਾ ਭੂਆ ਕੋਈ ਏਡਾ ਡਰਨ ਡੇ। ਨਹੀਂ ਤੇ ਇਹਨਾਂ ਨੇ ਤੇ ਮੈਨੂੰ ਆਪ ਕਿਹਾ ਸੀਗਾ ਵੀ ਤੂੰ ਮੰਮੀ ਨੂੰ ਫੋਨ ਕਰ ਤੇ ਮੰਮੀ ਨੂੰ ਸੱਦ। ਭੂਆ ਹੋ ਗਈ ਕਿ ਹਊਆ ਹੋ ਗਿਆ ਵਾ ਪਤਾ ਨਹੀਂ, ਪਰ ਕੋਈ ਨਾ ਕੋਈ ਗੱਲ ਤੇ ਹੋਣੀ ਆ ਜਿਹੜਾ ਇਹਨਾਂ ਨੇ ਮੈਨੂੰ ਆਪ ਕਿਹਾ ਵਾ ਵੀ ਮਨਾ ਕਰ ਦੇ, ਤੇ ਕਰ ਹੀ ਦਿੰਨੀ ਆ ਮਨਾ, ਮੁੜ ਕੇ ਬੇਇੱਜ਼ਤੀ ਹੋਊਗੀ, ਕੀ ਫਾਇਦਾ। ਹੈਲੋ, ਸਤਿ ਸ਼੍ਰੀ ਅਕਾਲ ਅੰਮੀ ਜੀ। ਹਾਂਜੀ ਵਧੀਆ, ਠੀਕ ਠਾਕ। ਹਾਂਜੀ ਹਾਂਜੀ, ਹੋ ਗਏ ਤਿਆਰ? ਚਲੋ ਵਧੀਆ ਵਧੀਆ। ਤੇ ਮੈਂ ਕਹਿੰਦੀ ਸੀ ਵੀ ਜੇ ਨਹੀਂ ਤਿਆਰ ਹੋਏ ਤੇ ਤੁਸੀਂ ਦੋ ਤਿੰਨ ਦਿਨ ਠਹਿਰ ਕੇ ਆ ਜਿਓ। ਮੈਂ ਤਾਂ ਕਹਿੰਦੀ ਸੀ, ਮੈਂ ਕਿਹਾ ਗੁੱਸਾ ਨਾ ਕਰਿਓ, ਇਹਨਾਂ ਨੂੰ ਨਾ ਅਸਲ 'ਚ ਜਾਣਾ ਪੈਣਾ ਆ ਦੋ ਤਿੰਨ ਦਿਨ ਕੰਮ ਕਿਤੇ ਬਾਹਰ, ਤੇ ਜੇ ਇਹੀ ਘਰ ਨਾ ਹੋਏ ਤੇ ਫਿਰ ਤੁਹਾਡੇ ਨਾਲ ਗੱਲਾਂ ਬਾਤਾਂ ਵੀ ਕੌਣ ਕਰੂਗਾ। ਨਾਲੇ ਇਹੋ ਕਹਿੰਦੇ ਸੀ ਜ਼ਿਆਦਾ ਵੀ ਮੰਮੀ ਨੂੰ ਸੱਦ, ਮਿਲਣ ਨੂੰ ਬੜਾ ਜੀਅ ਕਰਨ ਡਿਆ ਵਾ, ਨਾਲੇ ਰਹੇ ਨਹੀਂ ਹੈਗੇ। ਹਾਂਜੀ ਹਾਂਜੀ, ਨਹੀਂ ਉੱਦਾਂ ਤੇ ਭਾਜੀ ਵੀ ਘਰੇ ਨੇ, ਉਹਨਾਂ ਲੈ ਜਾਣਾ ਸੀ ਤੁਹਾਨੂੰ, ਪਰ ਇਹ ਆ ਵੀ ਇਹਨਾਂ ਨੇ ਘਰ ਨਹੀਂ ਹੋਣਾ। ਹਾਂ ਹਾਂ, ਤੁਸੀਂ ਗੁੱਸਾ ਨਾ ਕਰਿਓ ਹੈਂ। ਚਲੋ ਠੀਕ ਜੇ ਅੰਮੀ, ਮੈਂ ਤੁਹਾਨੂੰ ਜਿੱਦਣ ਇਹ ਆਉਣਗੇ ਨਾ ਘਰ ਤੇ ਫਿਰ ਫੋਨ ਕਰ ਦੂੰਗੀ, ਫਿਰ ਤੁਸੀਂ ਆਪਣੀ ਤਿਆਰੀ ਰੱਖਿਓ। ਹਾਂਜੀ ਠੀਕ ਜੀ।
ਹੁਣ ਭੂਆ ਦੇ ਆਉਂਦੇ ਪਤਾ ਲੱਗਣਾ ਵਾ ਵੀ ਭੂਆ ਨੇ ਆ ਕੇ ਕਿਹੜਾ ਨਵਾਂ ਸੱਪ ਕੱਢਣਾ ਜਿਹੜਾ ਸਾਰਾ ਟੱਬਰ ਡਰਦਾ ਫਿਰਨ ਡਿਆ।